ਨਾਲ ਪੈ ਗਈ ਦੁਸ਼ਮਣੀ, ਤੇਰੇ ਨਾਲ ਪੈ ਗਈ ਯਾਰੀ।
ਵਿੱਚ ਗਲੀ ਦੇ ਹੋ ਗਏ ਟੱਕਰੇ, ਖੜ ਗਿਆ ਬਾਹੋਂ ਫੜ ਕੇ। ਵਿੱਚ ਗਲੀ ਦੇ ਹੋ ਗਏ ਟੱਕਰੇ, ਖੜ ਗਿਆ ਬਾਹੋਂ ਫੜ ਕੇ। ਪਾਣੀ ਪਾਣੀ ਹੋ ਗਏ ਮਿੱਤਰਾ, ਟਕ ਟਕ ਸੀਨਾ ਧੜਕੇ ਭੱਜਾ ਬੇ ਮਿੱਤਰਾ। ਹੈ ਟਕੂਆ ਤੇ ਟਕੂਆ, ਟਕੂਆ ਤੇ ਟਕੂਆ ਖੜ ਕੇ ਭੱਜਾ ਬੇ ਮਿੱਤਰਾ। ਹੈ ਟਕੂਆ ਤੇ ਟਕੂਆ ਖੜ ਕੇ।
ਤੇਰੇ ਵੀਰਾਂ ਨਾਲ ਪੈ ਗਈ ਦੁਸ਼ਮਣੀ, ਤੇਰੇ ਨਾਲ ਪੈ ਗਈ ਯਾਰੀ। ਤੇਰੇ ਵੀਰਾਂ ਨਾਲ, ਤੇਰੇ ਭਾਈਆਂ ਨੇ, ਆ ਨੱਤੀਆਂ ਵਾਲੇ ਨਾ, ਹੋ ਤੇਰੇ ਵੀਰਾਂ ਨਾਲ ਪੈ ਗਈ ਦੁਸ਼ਮਣੀ, ਤੇਰੇ ਨਾਲ ਪੈ ਗਈ ਯਾਰੀ। ਤੇਰੇ ਵੀਰਾਂ ਨਾਲ ਪੈ ਗਈ ਦੁਸ਼ਮਣੀ, ਤੇਰੇ ਨਾਲ ਪੈ ਗਈ ਯਾਰੀ। ਪੰਜ ਭਾਈ ਇੱਕ ਬਾਪੂ ਤੇਰਾ, ਰਿਸ਼ਤੇਦਾਰੀ ਭਾਰਣਗੇ ਤੇਥੋਂ ਨਹੀਂ ਨਿਭਦੀ, ਛੱਡਦੇ ਬੈਰ ਨੇ। ਹੋ ਛੱਡਦੇ ਬੈਰ ਨੇ ਯਾਰੀ ਨੇ, ਤੇਥੋਂ ਨਹੀਂ ਨਿਭਦੀ, ਛੱਡਦੇ ਬੈਰ ਨੇ ਯਾਰੀ।
ਸਾਰੀ ਦੁਨੀਆ ਬੈਰੀ ਹੋ ਗਈ ਅੱਖਾਂ ਜਦੋਂ ਦੀਆਂ ਲੜੀਆਂ। ਸਾਰੀ ਦੁਨੀਆ ਬੈਰੀ ਹੋ ਗਈ ਅੱਖਾਂ ਜਦੋਂ ਦੀਆਂ ਲੜੀਆਂ। ਆਉਂਦਾ ਜਾਂਦਾ ਦੇਖ ਕੇ ਤੈਨੂੰ ਆਂਢ ਗੁਆਂਢੇ ਸੜੀਆਂ। ਤੂੰ ਛੱਡ ਦੇ ਬਾਂਹ ਮਿੱਤਰਾ, ਦੇਖਣ ਕੁੜੀਆਂ, ਦੇਖਣ ਕੁੜੀਆਂ ਖੜੀਆਂ। ਤੂੰ ਛੱਡ ਦੇ ਬਾਂਹ ਮਿੱਤਰਾ, ਦੇਖਣ ਕੁੜੀਆਂ ਖੜੀਆਂ।
ਬਾਬਾ ਤੋਂ ਗਾਣੇ ਤੇ ਬੋਲਿਆ ਬਈ ਵਿੱਚ ਗਲੀ ਦੇ ਹੋ ਗਏ ਟਾਕਰੇ। ਮਾੜੇ ਮਾੜੇ ਸਾਜ਼ ਵੀ ਘੱਟ, ਠੀਕ ਆ? ਤੋ ਗਾਣਾ ਗਏ ਕਿੰਗ, ਠੀਕ ਆ? ਬਹੁਤ ਅੱਛੀ ਸਾਊਂਡ ਮੇਰੇ ਭਾਜੀ। ਵੇ ਛੋਟੇ ਵੀਰ ਫੱਟੇ ਚੱਕੀ ਜਾਂਦੇ ਆ, ਮੈਂ ਸਗੋਂ ਕਹਿ ਕੇ ਬਾਜਾ ਘੱਟ, ਆਪਾਂ ਇਹਨਾਂ ਦਾ ਉੱਦਾਂ ਜ਼ੋਰ ਲਵਾਉਣਾ ਥੋੜਾ ਜਿਹਾ। ਮਾੜੇ ਜਿਹਾ ਸਾਜ਼ ਥੋੜਾ ਜਿਹਾ ਹੋਰ ਘੱਟ ਕਰ ਦੋ ਸਾਜ਼ ਮਾੜੇ ਜਿਹਾ। ਆਪਾਂ ਮੁੰਡਿਆਂ ਦਾ ਜ਼ੋਰ ਲਵਾਉਣਾ, ਜ਼ੋਰ ਇਹਨਾਂ ਦਾ। ਗੁੱਡ ਬੰਦੇ ਆ ਗੁੱਡ। ਹੋ ਤੇਰੇ ਵੀਰਾਂ ਨਾਲ ਪੈ ਗਏ ਦੁਸ਼ਮਣੀ, ਤੇਰੇ ਨਾਲ ਪੈ ਗਈ ਯਾਰੀ। ਤੇਰੇ ਵੀਰਾਂ ਨਾਲ ਪੈ ਗਈ ਦੁਸ਼ਮਣੀ, ਤੇਰੇ ਨਾਲ ਪੈ ਗਈ ਯਾਰੀ। ਪੰਜ ਭਾਈ ਇੱਕ ਬਾਪੂ ਤੇਰਾ, ਰਿਸ਼ਤੇਦਾਰੀ ਭਾਰਨਗੇ ਤੇਥੋਂ ਨਹੀਂ ਨਿਭਦੀ, ਛੱਡਦੇ ਬੈਰ ਨੇ। ਹੋ ਛੱਡਦੇ ਬੈਰ ਨੇ ਯਾਰੀ ਨੇ, ਤੇਥੋਂ ਨਹੀਂ ਨਿਭਦੀ, ਛੱਡਦੇ ਬੈਰ ਨੇ ਯਾਰੀ। ਬਾਬਾ ਬੇ ਟਕੂਏ ਤੇ ਟਕੂਆ ਖੜ ਕੇ ਭਾਜਾ ਬੇਮਿੱਤਰਾ। ਸਾਡੇ ਪ੍ਰਬੰਧਕ ਵੀਰਾਂ ਵੱਲੋਂ, ਸੇਵਾਦਾਰ ਵੀਰਾਂ ਵੱਲੋਂ, ਮੇਰੇ ਛੋਟੇ ਵੀਰ ਜਿਹੜੇ ਕਿ ਆਪ ਬਹੁਤ ਅੱਛੇ ਗਾਇਕ ਆ, ਜਿਨ੍ਹਾਂ ਸਦਕੇ ਤੁਹਾਡੀ ਸੇਵਾ ਕਰਨ ਦਾ ਮੌਕਾ ਮਿਲਿਆ ਤੇ ਬਹੁਤ ਸਾਰਾ ਮਾਣ ਕਰ ਰਹੇ ਸਾਰੇ ਵੀਰਾਂ ਦੇ, ਸਾਰੇ ਪ੍ਰਬੰਧਕ ਵੀਰਾਂ ਦੇ ਧੰਨਵਾਦੀ ਆ, ਸ਼ੁਕਰਗੁਜ਼ਾਰ ਆ। ਹਾਂਜੀ ਗੇ।
ਇਹ ਕੀ ਤੇਰੇ ਬੋਲ ਮਿੱਤਰਾ ਕਿਹਦੇ ਲੋਹੇ ਲਾਖੇ, ਇਹ ਕੀ ਤੇਰੇ ਬੋਲ ਮਿੱਤਰਾ ਕਿਹਦੇ ਲੋਹੇ ਲਾਖੇ। ਇੱਕ ਪਾਸੇ ਤਾਂ ਤੂੰ ਹਾਣੀਆਂ, ਦੂਜੇ ਪਾਸੇ ਮਾਪ ਮਿਲਣ ਰੱਬ ਕੀ ਸਦਕੇ ਬਰੀ ਕਰਾ ਲਊ, ਬਰੀ ਕਰਾ ਲਊ ਆਪੇ ਮਿਲਣ ਰੱਬ ਕੀ ਸਦਕੇ ਬਰੀ ਕਰਾ ਲਊ ਆਪੇ।
ਹੋ ਪੁੱਤ ਜੱਟਾਂ ਦਾ ਘੱਟ ਨਹੀਂ ਕਰਦਾ, ਛੱਡੂ ਕੇ ਢਾਹ ਕੇ ਲੀਕਾਂ। ਪੁੱਤ ਜੱਟਾਂ ਦਾ, ਪੁੱਤ ਚਮਾਰਾਂ ਦਾ, ਕਿਉਂਕਿ ਆਪਾਂ ਸਾਰੇ ਵੀਰਾਂ ਨੂੰ ਸਾਂਝੇ ਰੱਖਣਾ। ਇਹਦਾ ਬੰਦਾ ਕਹੇ ਵੀ ਇੱਕ ਬੰਦੇ ਦੀ ਸਿਫਤ ਕਰੀ ਜਾਂਦੇ ਆ। ਹੋ ਪੁੱਤ ਜੱਟਾਂ ਦਾ ਘੱਟ ਨਹੀਂ ਕਰਦਾ, ਛੱਡੂ ਕੇ ਢਾਹ ਕੇ ਲੀਕਾਂ। ਪੁੱਤ ਜੱਟਾਂ ਦਾ ਘੱਟ ਨਹੀਂ ਕਰਦਾ, ਛੱਡੂ ਕੇ ਢਾਹ ਕੇ ਲੀਕਾਂ। ਵਿੱਚ ਜੇਲ੍ਹ ਦੇ ਮਿਲਣ ਲਈ ਆ ਕੇ ਕਰੀ ਨਾ ਬੈਠੋ ਡੀਕਾਂ ਨੇ, ਯਾਰ ਤੇਰਾ ਬੰਨਿਆ ਗਿਆ ਭੁਗਤ ਗਈ ਆਪੇ। ਹੋ ਭੁਗਤ ਆਪ ਤਰੀਕਾਂ ਨੇ, ਯਾਰ ਤੇਰਾ ਬੰਨਿਆ ਗਿਆ ਭੁਗਤ ਗਈ ਆਪ ਤਰੀਕਾ।
ਹੱਥ ਜੋੜਦੀ ਤੇਰੇ ਮੂਹਰੇ ਲਾ ਕੇ ਬਹਾਨੇ ਟਾਲਾ, ਹੱਥ ਜੋੜਦੀ ਤੇਰੇ ਮੂਹਰੇ ਲਾ ਕੇ ਬਹਾਨੇ ਟਾਲਾ। ਬਾਪੂ ਮੇਰਾ ਗਰਮ ਸੁਭਾਅ ਦਾ, ਭਾਈ ਅੱਗ ਦੀਆਂ ਨਾਲਾਂ ਖੂਨ ਨਾਲ ਹੋ ਜਾਊਗਾ। ਨਾ ਕੱਢ ਮਿੱਤਰਾ, ਨਾ ਕੱਢ ਮਿੱਤਰਾ ਗਾਲਾਂ, ਖੂਨ ਨਾਲ ਹੋ ਜਾਊਗਾ, ਨਾ ਕੱਢ ਮਿੱਤਰਾ ਗਾਲਾਂ।
ਹੋ ਖੁੰਡਾ ਉੱਤੇ ਜੁੜ ਕੇ ਬੈਂਦੀ ਨਿੱਤ ਮੁੰਡਿਆਂ ਦੀ ਢਾਣੀ, ਖੁੰਡਾ ਉੱਤੇ ਜੁੜ ਕੇ ਬੈਂਦੀ ਨਿੱਤ ਮੁੰਡਿਆਂ ਦੀ ਢਾਣੀ। ਗੋਰੇ ਰੰਗ ਨੇ ਪਿੱਟਣੇ ਪਵਾਤੇ, ਗੋਰੇ ਰੰਗ ਨੇ ਪਿੱਟਣੇ ਪਵਾਤੇ, ਸੜਦੇ ਮੇਰੇ ਹਾਣੀ ਨੀ ਕੁੰਡੀਆਂ ਦੇ ਸੰਗ ਅੜ ਗਏ ਹੁਣ ਨਿੱਤਰੂ ਬੜੇ ਮੇ, ਹੁਣ ਨਿੱਤਰੂ ਬੜੇ ਮੇ ਖਾਣੇ ਨੀ ਕੁੰਡੀਆਂ ਦੇ ਸੰਗ ਅੜ ਗਏ ਹੁਣ ਨਿੱਤਰੂ ਬੜੇ ਮੇ ਖਾਣੀ।
ਹੱਥ ਜੋੜਦੀ ਤੇਰੇ ਮੂਹਰੇ ਲਾ ਕੇ ਬਹਾਨੇ ਟਾਲਾ, ਹੱਥ ਜੋੜਦੀ ਤੇਰੇ ਮੂਹਰੇ ਲਾ ਕੇ ਬਹਾਨੇ ਟਾਲਾ। ਬਾਪੂ ਮੇਰਾ ਗਰਮ ਸੁਭਾਅ ਦਾ, ਭਾਈ ਦੇ ਮੋਹਰੇ ਆਈ ਜਾਂਦੇ ਤੁਸੀਂ, ਇੱਧਰ ਹੋ ਜਾਓ,
ਉਧਰ ਹੋ ਜੀ ਬਾਪੂ,
ਐਵੇਂ ਭੁਲੇਖਾ ਲੱਗੀ ਜਾਂਦਾ ਵੇ।
ਬਾਪੂ ਇੱਧਰ ਹੈ, ਭਾਈ ਇੱਧਰ ਹੈ।
ਬਾਪੂ ਮੇਰਾ ਗਰਮ ਸੁਭਾਅ ਦਾ, ਭਾਈ ਅੱਗ ਦੀਆਂ ਨਾਲਾਂ ਖੂਨ ਨਾਲ ਹੋ ਜਾਊਗਾ। ਨਾ ਕੱਢ ਮਿੱਤਰਾ, ਨਾ ਕੱਢ ਮਿੱਤਰਾ ਗਾਲਾਂ, ਖੂਨ ਨਾਲ ਹੋ ਜਾਊਗਾ, ਨਾ ਕੱਢ ਮਿੱਤਰਾ ਗਾਲਾਂ।
ਹੋ 10 ਚਮਕੀਲੇ ਮੋਹਰੇ ਬੈਰ ਨੇ, ਧੌਣ ਚੱਕੂਗਾ ਕਿਹੜਾ? 10 ਚਮਕੀਲੇ, 10 ਚਮਕੀਲੇ ਮੋਹਰੇ ਬੈਰ ਨੇ, ਧੌਣ ਚੱਕੂਗਾ ਕਿਹੜਾ? ਕੱਲਾ ਕੱਲਾ ਮੈਂ ਕੁੱਟ ਕੇ ਮਾਰ ਦੂੰ, ਕੱਲਾ ਕੱਲਾ ਕੁੱਟ ਕੇ ਮਾਰ ਦੂੰ, ਕੱਲਾ ਕੱਲਾ ਕੁੱਟ ਕੇ ਮਾਰ ਦੂੰ, ਕੱਲਾ ਕੱਲਾ ਕੁੱਟ ਕੇ ਮਾਰ ਦੂੰ, ਵਿੱਚੇ ਤੈਨੂੰ ਕੁੱਟ ਕੇ ਮਾਰ ਦੂੰ। ਲੌਂਗ ਲਾਣਾ ਸਭ ਤੇਰਾ ਨੀ, ਦੋ ਤਰ ਇੱਕੋ ਜਿਹੀਆਂ ਕਰ ਦੋ ਹੁਣੇ ਨਾ ਬੇੜਾ ਨੀ, ਦੋ ਤਰ ਇੱਕੋ ਜਿਹੀਆਂ ਕਰ ਦੋ ਹੁਣੇ ਨਾ ਬੇੜਾ।
ਭੱਜ ਵੇ ਮਿੱਤਰਾ, ਭੱਜ ਵੇ ਮਿੱਤਰਾ, ਭੱਜ ਵੇ ਮਿੱਤਰਾ।
ਹਾਏ ਕਰ ਦੋ ਹੁਣੇ ਨਾ ਬੇੜਾ, ਹਾਏ ਕਰ ਦੋ ਹੁਣੇ ਨਾ ਬੇੜਾ, ਹਾਏ ਕਰ ਦੋ ਹੁਣੇ ਨਾ ਬੇੜਾ। ਹੋ।